350 ਬੂਥ ਬਣਾਉਣ ਵਾਸਤੇ ਉਹ ਕਹਿੰਦੀ ਜਗਾ 19 ਸਾਲ ਲੱਗ ਗਏ ਤੇ ਹੋਰ ਅੱਗੇ ਕਿੰਨਾ ਕੁ ਸਾਲ ਹੋਰ ਲੱਗਣੇ ਨੇ ਇੱਕ ਤਾਂ ਇਹ ਮੇਰਾ ਸਵਾਲ ਆ ਬੰਦੀ ਜੀ ਇਹਨਾਂ ਸੇਟਾਂ ਸੰਬੰਧੀ ਰਿਕਾਰਡ ਮੁਕੰਮਲ ਤਰੀਕੇ ਨਾਲ ਗਮਾੜਾ ਨੂੰ ਟ੍ਰਾਂਸਫਰ ਨਹੀਂ ਹੋਇਆ ਇਸ ਦੀ ਪੂਰੀ ਡਿਟੇਲ ਰਿਕਾਰਡ ਵਿੱਚ ਮੌਜੂਦ ਨਹੀਂ ਹੈ ਉਹਨਾਂ ਦਾ ਦੋ ਹੀ ਗੱਲ ਹੈ ਇਹ ਇੱਕਦਾਂ ਕਦੋਂ ਤੱਕ ਕਰ ਦਿਓਗੇ ਜੀ 2006 ਦੇ ਵਿੱਚ ਗਮਾੜਾ ਫੌਂਡ ਵਿੱਚ ਆਇਆ ਔਰ ਮੈਨੂੰ ਇਹ ਲੱਗਦਾ ਵੀ 2006 ਤੇ ਅੱਜ 2025 ਹੋ ਗਿਆ ਹੈ 19 ਸਾਲ ਹੋ ਗਏ ਨੇ ਗਮਾੜਾ ਬਣਾਉਣ ਦੇ ਤੇ ਮੇਰਾ ਸਵਾਲ ਤਾਂ ਸਿਰਫ 350 ਬੂਥ ਬਣਾਉਣ ਦਾ ਬੂਥ ਵੀ ਨਹੀਂ ਬੂਥਾਂ ਤੋਂ ਵੀ ਛੋਟੀ ਹੁੰਦੀ ਹੈ ਕਿ ਖੋਖੇ ਵਾਲੇ ਹੁੰਦੰਨੇ ਆ 5 ਫੁੱਟ ਜਾਂ 6 ਫੁੱਟ ਬਾਈ 8 ਫੁੱਟ ਦੀ ਇੱਕ ਜਗ੍ਹਾ ਹੁੰਦੀ ਹੈ ਜਿਹੜੀ ਉਹਨੂੰ ਬਣਾ ਕੇ ਦਿੱਤੀ ਜਾਂਦੀ ਆ ਤੇ 350 ਬੂਥ ਬਣਾਉਣ ਵਾਸਤੇ ਖੋਖੇ ਦੀ ਜਗ੍ਹਾ 19 ਸਾਲ ਲੱਗ ਗਏ ਤੇ ਹੋਰ ਅੱਗੇ ਕਿੰਨਾ ਕੁ ਸਾਲ ਹੋਰ ਲੱਗਣੇ ਨੇ ਇੱਕ ਤਾਂ ਇਹ ਮੇਰਾ ਸਵਾਲ ਹੈ ਮੰਤਰੀ ਜੀ ਦੂਸਰਾ ਸਵਾਲ ਇਹ ਹੈ ਵੀ ਇਹਨਾਂ ਨੇ ਕਮੇਟੀ ਬਣਾਈ ਜੀ ਬਹੁਤ ਧੰਨਵਾਦ ਇਹ ਕਮੇਟੀ ਕਦੋਂ ਬਣੀ ਇਹ ਕਮੇਟੀ ਨੇ ਕਦੋਂ ਆਪਣੀ ਰਿਪੋਰਟ ਦੇਣੀ ਆ ਇਹ ਇਹਦੇ ਵਿੱਚ ਕੋਈ ਇਹਦਾ ਜ਼ਿਕਰ ਨਹੀਂ ਕੀਤਾ ਗਿਆ ਮੈਂ ਜਦੋਂ ਸਾਡੀ ਸਰਕਾਰ ਬਣੀ ਸੀ ਸਪੀਕਰ ਸਾਹਿਬ 15 ਅ 5 ਨੂੰ 15 5 22 ਨੂੰ ਪਹਿਲਾ ਲੈਟਰ ਪਾਇਆ ਫਿਰ ਉਹ ਤੋਂ ਬਾਅਦ 6 ਲੈਟਰ ਮੈਂ ਡਿਪਾਰਟਮੈਂਟ ਨੂੰ ਭੇਜੇ ਬਗੈਰ ਸੱਤ ਜਿਹਦਾ ਕੋਈ ਜਵਾਬ ਨਹੀਂ ਆਇਆ ਹੈਗਾ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਬਈ ਲੈਟਰਾਂ ਦੇ ਜਵਾਬ ਅਸੀਂ ਲੈਟਰ ਪਾਉਂਦੇ ਆਂ ਡਿਪਾਰਟਮੈਂਟਾਂ ਦੇ ਵਿੱਚ ਲੇਕਿਨ ਜਵਾਬ ਦੇਣ ਦਾ ਕੋਈ ਰਵਾਜ ਨਹੀਂ ਰਿਹਾ ਜਾਂ ਰਵਾਜ ਹੈ ਹੀ ਨਹੀਂ ਸੀ ਮੈਨੂੰ ਇਸ ਗੱਲ ਦਾ ਪਤਾ ਨਹੀਂ ਹੈ ਮਤਲਬ ਉਹਦੇ ਬਾਰੇ ਤੁਸੀਂ ਮੈਨੂੰ ਦੱਸੋ ਜਵਾਬ ਮੈਂ ਲੈ ਕੇ ਦੇਵਾਂ ਠੀਕ ਹੈ ਤੇ ਬਾਕੀ ਆਪਾ ਮੰਤਰੀ ਤੋਂ ਪੁੱਛ ਲਈਏ ਤਾਂ ਪੰਜ 6 ਮੈਂ ਲੈਟਰ ਪਾਏ ਤੇ ਮੈਨੂੰ ਉਹਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਇਹ ਕਮੇਟੀ ਜੇ ਬਣਾਈ ਆ ਤਾਂ ਮੈਨੂੰ ਇਹ ਦੱਸਿਆ ਜਾਵੇ ਮੰਤਰੀ ਜੀ ਦੱਸਣ ਵੀ ਇਹ ਕਦੋਂ ਬਣਾਈ ਆ ਤੇ ਕਦੋਂ ਇਹ ਰਿਪੋਰਟ ਦੇ ਦੂਗੀ ਔਰ ਕਦੋਂ ਇਹ ਕਹ ਕਹਿੰਦੇ ਆ ਕੰਮ ਆ ਜਿਹੜਾ ਇਹ ਸ਼ੁਰੂ ਹੋਣ ਦੀ ਸੰਭਾਵਨਾ ਹੈ ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਮੰਤਰੀ ਜੀ ਵੀ ਇੱਥੇ ਇਹ ਜਿੰਨੇ 350 ਬੂਥ ਸੀ 350 ਜਗ੍ਹਾ ਇੱਥੇ 7-800 ਬੂਥ ਬਣਨੇ ਨੇ ਇਹ 350 ਬੰਦੇ ਜਿਹੜੇ ਉੱਥੇ ਜਿਨ੍ਹਾਂ ਨੇ ਮੁਹਾਲੀ ਵਸਾਇਆ 40 ਸਾਲ ਪਹਿਲਾਂ 50 ਸਾਲ ਪਹਿਲਾਂ ਸ਼ੁਰੂ ਹੋਇਆ ਸੀ ਮੁਹਾਲੀ ਜਿਨ੍ਹਾਂ ਨੇ ਮੁਹਾਲੀ ਵਸਾਇਆ ਉਹਨਾਂ ਨੂੰ ਆਪਾਂ ਦੇ ਕੇ ਛੋਟੇ ਬੂਥ ਉਦੋਂ ਬਿਨਾ ਵੀ ਰੈਵਨਿਊ ਆਪਾਂ ਕਮਾ ਸਕਦੇ ਹਾਂ ਕਮਾੜਾ ਵਾਲੇ ਘਟੂਗਾ 3-400 ਬੂਥ ਹੋਰ ਵਾਧੂ ਬਣ ਸਕਦਾ ਉੱਥੇ ਬਹੁਤ ਕੀਮਤੀ ਜਗ੍ਹਾ ਹੈ ਔਰ ਮੈਨੂੰ ਲੱਗਦਾ ਹੈ ਵੀ ਇਹ ਵੀ ਲੋਕ ਨੇ ਜਿਹੜੇ ਜਿਨ੍ਹਾਂ ਨੇ ਖੋਖੇ ਲਏ ਜਿਹੜੇ ਖੋਖੇ ਵਾਲੇ ਨੇ ਉਹ ਵੀ ਪੈਸੇ ਦੇਣ ਨੂੰ ਰੀਜ਼ਨੇਬਲ ਤਿਆਰ ਨੇ ਸੋ ਮੇਰੀ ਬੇਨਤੀ ਹੈ ਵੀ ਇਹ ਮੈਨੂੰ ਦੱਸਿਆ ਜਾਵੇ ਵੀ ਇਹ ਕਦੋਂ ਤੱਕ ਕਮੇਟੀ ਕਦੋਂ ਬਣੀ ਹੈ ਤੇ ਕਦੋਂ ਤੱਕ ਇਹ ਕਮੇਟੀ ਹੈ ਜੀ ਥੈਂਕ ਯੂ ਤੇ ਆਪਣੀ ਰਿਪੋਰਟ ਦੇ ਦੋ ਮੰਤਰੀ ਜੀ ਕੋਈ ਟਾਈਮ ਲਾਈਨ ਹੈਗੀ ਹੈ ਜੀ ਸਰ ਜੀ ਐਸਐਸ ਨਗਰ ਸ਼ਹਿਰ ਦਾ ਵਿਕਾਸ ਪਿਛਲੇ 50-60 ਸਾਲ ਦੇ ਤੋਂ ਵੱਧ ਸਮੇਂ ਤੋਂ ਚੱਲ ਰਿਹਾ ਹੈ ਸ਼ਹਿਰ ਦਾ ਵਿਕਾਸ ਸਮੇਂ-ਸਮੇਂ ਦੇ ਅਲੱਗ-ਅਲੱਗ ਅਦਾਰਿਆਂ ਵੱਲੋਂ ਕੀਤਾ ਜਾਂਦਾ ਰਿਹਾ ਹੈ ਜਿਵੇਂ ਕਿ ਸਭ ਤੋਂ ਪਹਿਲਾਂ ਸ਼ਹਿਰ ਦਾ ਵਿਕਾਸ ਪੰਜਾਬ ਹਾਊਸਿੰਗ ਬੋਰਡ ਵੱਲੋਂ ਕੀਤਾ ਜਾਂਦਾ ਸੀ ਉਸ ਤੋਂ ਪਰੰਤ ਸਾਲ 1995 ਵਿੱਚ ਪੰਜਾਬ ਅਰਬਨ ਅਤੇ ਪਲੈਨਿੰਗ ਅਤੇ ਵਿਕਾਸ ਅਥਾਰਟੀ ਪੁੱਡਾ ਹੋਣ ਵਿੱਚ ਆਈ ਅਤੇ ਮਹੱਲੀ ਸ਼ਹਿਰ ਦਾ ਵਿਕਾਸ ਪੁੱਡਾ ਅਥਾਰਟੀ ਵੱਲੋਂ ਕੀਤਾ ਜਾਂਦਾ ਰਿਹਾ ਇਸੋ ਪ੍ਰੰਤ 2006 ਵਿੱਚ ਮਹਾਲੀ ਸੈਡ ਦਾ ਸੁਚਾਰੂ ਤਰੀਕੇ ਨਾਲ ਵਿਕਾਸ ਕਰਨ ਲਈ ਗ੍ਰੇਟਰ ਮਹਾਲੀ ਏਰੀਆ ਵਿਕਾਸ ਥਾਟਿਕ ਗਮਾਡਾ ਦਾ ਗਠਨ ਕੀਤਾ ਗਿਆ ਹੈ। ਸ਼ਹਿਰ ਦੇ ਵਿਕਾਸ ਲਈ ਗਮਾਡਾ ਵੱਲੋਂ ਸਮੇਂ-ਸਮੇਂ ਤੇ ਭੋਗ ਕੁਇਰ ਕਰਕੇ ਕਰਦੇ ਹੋਏ ਪਲਾਨਿੰਗ ਨਾਲ ਡਿਵੈਲਪਮੈਂਟ ਕਰਦੇ ਹੋਏ ਸਰਵਿਸ ਆ ਗਿਆ ਹੈ। ਫੇਸ 1 ਅਤੇ ਫੇਸ 7 ਵਿੱਚ ਖੋਖਾ ਮਾਰਕੀਟ ਦ ਸੰਬੰਧੀ ਦੱਸਣ ਜੋਗ ਹੈ ਕਿ ਇਹ ਸਾਈਡਾਂ ਗਮਾਡਾ ਦੇ ਹੋਂਦ ਵਿੱਚ ਆਉਣ ਤੋਂ ਪਹਿਲਾਂ ਹੀ ਪਹਿਲਾਂ ਦੀਆਂ ਮਜੂਦ ਸਨ ਅਤੇ ਇਹਨਾਂ ਸੈਟਾਂ ਦੇ ਕਾਬਜਕਾਰਾਂ ਵੱਲੋਂ ਛੋਟੇ ਆਰਜੀ ਤੌਰ ਤੇ ਖੋਖੇ ਬਣਾ ਕੇ ਆਪਣੇ ਕਾਰੋਬਾਰ ਕੀਤਾ ਜਾਂਦਾ ਸੀ ਇਸ ਸਮੇਂ ਗਮਾਡਾ ਹੋਂਦ ਵਿੱਚ ਆਇਆ ਤਾਂ ਇਹਨਾਂ ਸੈਟਾਂ ਸੰਬੰਧੀ ਰਿਕਾਰਡ ਮੁਕੰਮਲ ਤਰੀਕੇ ਨਾਲ ਗਮਾਡਾ ਨੂੰ ਟਰਾਂਸਫਰ ਨਹੀਂ ਹੋਇਆ ਇਸ ਦੀ ਪੂਰੀ ਡਿਟੇਲ ਰਿਕਾਰਡ ਵਿੱਚ ਮੌਜੂਦ ਨਹੀਂ ਹੈ ਪਰੰਤੂ ਇਹ ਵੀ ਦੱਸਣ ਯੋਗ ਹੈ ਕਿ ਮੌਕੇ ਦੇ ਫਿਰ ਸਵਾਲ ਅੱਛਾ ਆਪਣਾ ਉਹਨਾਂ ਦਾ ਤਾਂ ਦੋ ਹੀ ਗੱਲ ਹੈ ਇਹ ਇੱਕ ਤਾਂ ਕਦੋਂ ਤੱਕ ਕਰ ਦਿਓਗੇ ਜੀ ਇਹਨਾਂ ਨੂੰ ਕਿ ਕਮੇਟੀ ਕਮੇਟੀ ਕੋਲ ਤਾਂ ਰਿਪੋਰਟ ਦੇ ਦਊਗੀ ਜੀ